ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣੀ ਪ੍ਰਾਪਰਟੀ ਲੈ ਕੇ ਆਏ ਆ, 12 ਕਿੱਲਿਆਂ ਦਾ ਤਕਸੀਮ ਟੱਕ ਆ। ਆਹ ਨਾਲ ਆ ਮੈਂ ਤੁਹਾਨੂੰ ਘੇਰੇ ਲੋਟ ਦਿਖਾਉਣਾ। ਆ ਨਾਲ ਸੈਲਰ ਆ ਗਈ। ਏਰੀਆ ਬਠਿੰਡਾ, ਤਕਸੀਮ ਟੱਕ ਆ, ਵਿੱਚ ਮੋਟਰ ਆ, ਲਿੰਕ ਰੋਡ ਤੇ ਲੱਗਦਾ। ਆ ਨਾਲ ਘਰ ਆ, ਜੇ ਘਰ ਲੈਣਾ ਤਾਂ ਆਪਾਂ ਲੈ ਸਕਦੇ ਆ। ਆਹ ਨਾਲ ਲਿੰਕ ਰੋਡ ਆ, ਆਹ ਸਾਹਮਣੇ ਹਨਾ, ਆਹ ਟਰਾਂਸਫਾਰਮ ਆ ਗਿਆ। ਆ ਇੱਥੋਂ ਲੈ ਕੇ ਫਰੰਟ ਲੱਗਦਾ ਲਿੰਕ ਰੋਡ ਤੇ, ਏਰੀਆ ਬਠਿੰਡਾ। ਆ ਆਪਾਂ ਘਰ ਜੇ ਨਾਲ ਲੈਣੇ ਚਾਹੁੰਦੇ ਆ ਤਾਂ ਲੈ ਵੀ ਸਕਦੇ ਆ, ਨਹੀਂ ਕੋਈ ਧੱਕਾ ਨਹੀਂ ਹਨਾ। ਜੇ ਨਹੀਂ ਲੈਣਾ ਆਪਾਂ ਇਹਨਾਂ ਨੂੰ ਛੱਡ ਦਾਂਗੇ। ਬਹੁਤ ਸੋਹਣੀਆਂ ਕੋਠੀਆਂ ਪਾਈਆਂ ਸ਼ੌਂਕ ਨਾਲ। ਆਹ ਨਾਲ ਸੈਲਰ ਦੀ ਕੰਧ ਆ ਗਈ ਪੱਕੀ ਪੱਕੀ, ਠੀਕ ਆ। ਆਹ ਚਾਰ ਚੁਫੇਰੇ ਮੈਂ ਤੁਹਾਨੂੰ ਦਿਖਾ ਦਿੰਦਾ ਗਾ। 12 ਕਿੱਲੇ ਆ, ਤਕਸੀਮ ਟੱਕ ਆ, ਇੱਕ ਮੋਟਰ ਆ ਵਿੱਚ ਬਿਜਲੀ ਵਾਲੀ ਪੱਕੀ, ਠੀਕ ਆ ਜੀ। ਇੱਕੋ ਨਾਮ ਤੇ ਆ। ਨੀਚੇ ਆਪਣਾ ਮੋਬਾਈਲ ਨੰਬਰ ਚੱਲੀ ਜਾਂਦਾ ਗਾ। ਦੱਸਿਓ ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਹਨਾ। ਲਿੰਕ ਰੋਡ ਤੇ, ਬਠਿੰਡਾ ਏਰੀਆ, 12 ਕਿੱਲੇ, ਤਕਸੀਮ ਟੱਕ ਆ, ਪੱਕੀ ਨਾਲ ਵੱਟ ਆ ਗਈ। ਝੋਨੇ ਵਾਲਾ ਵਾਹਣ, ਬਹੁਤ ਸੋਹਣੀ ਕਣਕ ਤੇ ਸਰੋਂ ਖੜੀ ਆ, ਸੈਲਰਾਂ ਦੇ ਨੇੜੇ ਆ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਹੋਰ ਵੀ ਆਪਣੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਪ੍ਰਾਪਰਟੀਆਂ ਪਈਆਂ, 5 ਕਿੱਲਿਆਂ ਤੋਂ ਲੈ ਕੇ 10, 15, 20, 18 ਹਨਾ, ਇਹੋ ਜਿਹੇ ਟੱਕ ਆਪਣੇ ਕੋਲੇ ਵਾਧੂ ਪਏ ਆ ਬਠਿੰਡੇ ਏਰੀਏ ਦੇ ਵਿੱਚ, ਮਲੋਟ ਸਾਈਡ, ਮੁਕਤਸਰ ਸਾਹਿਬ ਸਾਈਡ ਹਨਾ, ਬਾਕੀ ਇੱਧਰ ਰਾਮਪੁਰਾ ਵਾਲੀ ਸਾਈਡ, ਡੱਬਵਾਲੀ ਵਾਲੀ ਸਾਈਡ, ਜਿੱਧਰ ਵੀ ਤੁਸੀਂ ਕਹੋਗੇ ਉੱਧਰ ਹੀ ਤੁਹਾਨੂੰ ਪ੍ਰਾਪਰਟੀ ਲੈ ਕੇ ਦਿੱਤੀ ਜਾਊਗੀ। ਟੈਲੀਫੋਨ ਕਰਕੇ ਆਉਣਾ ਜੇ ਕਿਸੇ ਭਰਾ ਨੇ ਆਉਣਾ ਤਾਂ, ਨੀਚੇ ਨੰਬਰ ਚੱਲੀ ਜਾਂਦਾ ਆਪਣਾ। ਬਾਕੀ ਜੇ ਕਿਸੇ ਭਰਾ ਨੇ ਆਦਰਸ਼ ਨਗਰ ਮਲੋਟ ਰੋਡ ਤੇ ਪਲਾਟ ਲੈਣੇ ਹੋਣ, ਉਹ ਵੀ ਨਾਲ ਸਾਡੇ ਸੰਪਰਕ ਕਰ ਸਕਦੇ ਹੋ, ਠੀਕ ਆ। ਤੇ ਜੇ ਕਿਸੇ ਭਰਾ ਨੇ ਹੋਰ ਪ੍ਰਾਪਰਟੀ ਵੇਚਣੀ ਹੋਵੇ ਜਾਂ ਖਰੀਦਣੀ ਹੋਵੇ, ਉਹ ਸਾਡੇ ਨਾਲ ਫੋਨ ਤੇ ਗੱਲਬਾਤ ਕਰਕੇ ਹੀ ਆਉਣਾ ਜਦੋਂ ਵੀ ਆਉਣਾ ਗਾ। ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਵਿੱਚ ਹੀ ਆ। ਤੇ ਬਾਕੀ ਆਪਣਾ ਇੱਕ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਆ, ਪਟਾ ਮਾਰਕੀਟ, ਜਿੱਥੇ ਲੋਟਰੀ ਮਾਰਕੀਟ ਕਹਿੰਦੇ ਉਹਨੂੰ ਆਪਾਂ ਹਨਾ, ਉੱਥੇ ਆ। ਜੇ ਤੁਸੀਂ ਬਠਿੰਡੇ ਮਿਲਣਾ ਚਾਹੋ ਸਾਨੂੰ ਤਾਂ ਬਠਿੰਡੇ ਹੀ ਫੋਨ ਕਰਕੇ ਆ ਸਕਦੇ ਹੋ। ਤੇ ਇੱਕ ਆਪਣਾ ਦਫ਼ਤਰ ਆ ਜਿਹੜਾ ਉਹ ਪਿੰਡ ਸਿਵੀਆਂ ਦੇ ਵਿੱਚ ਹੀ ਆ, ਬੁਢਲਾਡੇ ਵਾਲੇ ਰੋਡ ਦੇ ਉੱਪਰ, ਉੱਥੇ ਵੀ ਤੁਸੀਂ ਆ ਸਕਦੇ ਹੋ, ਫੋਨ ਕਰਕੇ ਆਉਣਾ ਜਦੋਂ ਵੀ ਕਿਸੇ ਭਰਾ ਨੇ ਟੈਲੀਫੋਨ ਕਰਕੇ ਆਉਣਾ, ਜਦੋਂ ਆਪ ਨੂੰ ਮਿਲਣ ਆਉਣਾ, ਠੀਕ ਹੈ ਜੀ। ਲਿੰਕ ਰੋਡ ਦੇ ਉੱਪਰ ਆ ਇਹ ਬਿਲਕੁਲ ਵਾਹਣਾ। ਦੇਖੋ ਮੈਂ ਤੁਹਾਨੂੰ ਦਿਖਾ ਜਿੱਥੇ ਆਪਣੀਆਂ ਗੱਡੀਆਂ ਖੜ੍ਹੀਆਂ, ਇੱਥੇ ਉੱਪਰ ਹੀ ਟਰਾਂਸਫਾਰਮ ਆ, ਨਾਲ ਹੀ ਬਹੁਤ ਸੋਹਣੇ ਸੋਹਣੇ ਘਰ ਬਣੇ ਹੋਏ ਆ। ਤੇ 12 ਕਿੱਲਿਆਂ ਦਾ ਤਕਸੀਮ ਟੱਕ ਆ, ਨਾਲ ਆ ਆਪਣਾ ਸੈਲਰ ਬਣਿਆ ਹੋਇਆ ਇਹਦੇ। ਰੇਟ ਦੇ ਬਾਰੇ ਜੇ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਭਰਾ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਕੋਈ ਫਰਕ ਸ਼ਰਕ ਹੋਊਗਾ ਮੌਕੇ ਤੇ ਆਪਾਂ ਉਹ ਬੈਠ ਕੇ ਟੇਬਲ ਟੌਪ ਤੇ ਤੁਹਾਡੀ ਗੱਲਬਾਤ ਕਰਾਵਾਂਗੇ। ਵਧੀਆ ਸਾਫ ਸੁਥਰਾ ਕੰਮ ਹੋਊਗਾ।
ਪੇਪਰ ਵਰਕ ਓਕੇ ਹੋਊਗਾ, ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਆਊਗੀ ਤੁਹਾਨੂੰ। ਬਹੁਤ ਪਾਰਟੀਆਂ ਆਪਣੇ ਕੋਲੇ ਆਉਂਦੀਆਂ, ਉਹ ਪੂਰਾ ਖੁਸ਼ ਹੋ ਕੇ ਜਾਂਦੀਆਂ ਵੀ ਹਾਂਜੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।